ਬਾਬਾ ਸਾਹਿਬ ਅਮਰ ਰਹੇ ਅਮਰ ਰਹੇ ਅਮਰ ਰਹੇ ਅੱਜ ਜਿਹੜਾ ਬਾਬਾ ਸਾਹਿਬ ਨੂੰ ਨਮਨ ਕਰਨ ਪਹੁੰਚੇ ਹੋ ਕਿ ਸਬੰਧੀ ਪਹੁੰਚੇ ਹੋ ਜੀ ਜਗਵਲ ਸਿੰਘ ਜੀ ਜੈ ਭੀਮ ਜੈ ਸਵਿਧਾਨ ਜੀ ਮੇਰਾ ਨਾਮ ਮਨਤੀਸ਼ਪੀ ਮੈਂ ਜੀ ਫਾਊਂਡਰ ਵੀਮੈਕਸ਼ਨ ਕਮੇਟੀ ਤੇ ਯੁਵਾ ਸ਼ਕਤੀ ਮੋਰਚਾ ਦਾ ਆਗੂ ਸਵਿਧਾਨ ਦਿਵਸ ਹੈ ਜਿੱਦਾਂ ਤੁਸੀਂ ਸਾਰੇ ਜਾਣਦੇ ਜੇ ਅੱਜ ਦੇ ਦਿਨ ਜਿੱਥੇ ਪੂਰੇ ਭਾਰਤ ਦੇ ਵਸਨੀਕਾਂ ਨੂੰ ਸੰਵਿਧਾਨ ਬਣਾ ਕੇ ਪਵਾ ਸਾਹਿਬ ਨੇ ਹੱਕਾਂ ਦੇ ਦਰਵਾਜ਼ੇ ਖੋਲੇ ਪਰ ਸਪੈਸ਼ਲ ਹੱਕਾਂ ਦੇ ਦਰਵਾਜ਼ੇ ਉਹਨਾਂ ਲਈ ਖੁੱਲੇ ਜਿਨ੍ਹਾਂ ਲਈ ਹਜ਼ਾਰਾਂ ਸਾਲ ਤੋਂ ਹਰ ਦਰਵਾਜ਼ਾ ਬੰਦ ਸੀ ਹਾਸ਼ੀਏ ਦਾ ਸਮਾਜ ਔਰ ਖਾਸ ਤੌਰ ਤੇ ਮਹਿਲਾਵਾਂ 50% ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਅ ਅੱਜ ਜਵਾਂ ਸ਼ਕਤੀ ਮੋਰਚਾ ਦੇ ਸੀਨੀਅਰ ਆਗੂ ਟੋਨੀ ਗੇਲ ਜੀ ਸਲੀਮ ਜੀ ਸੁਖ ਜੀ ਕਈਆਂ ਦੇ ਸਾਥੀਆਂ ਦੇ ਨਾਮ ਨਾਲ ਲਾਇਆ ਪਵਾ ਮੈਂ ਮਾਫੀ ਚਾਹੁੰਦਾ ਜੀ ਮੁਕੇਸ਼ ਜੀ ਸਭ ਸ ਨੂੰ ਸਾਥੀ ਅੱਜ ਇਕੱਠੇ ਹੋਏ ਆ ਸ਼ਵੀਰ ਦਰਾਵਿੜ ਜੀ ਤੇ ਪ੍ਰੋਗਰਾਮ ਮਨਾਇਆ ਗਿਆ ਔਰ ਅੱਜ ਦਾ ਸੰਦੇਸ਼ ਇਹੋ ਹੀ ਆ ਕਿ ਹੱਕ ਜਿਹੜੇ ਆ ਸੰਵਿਧਾਨ ਤੋਂ ਮਿਲਨੇ ਆ ਜਿਹੜੀਦਰ ਸਵਿਧਾਨ ਦੀ ਜਾਗਰੂਕਤਾ ਨਹੀਂ ਹੋਊਗੀ ਤੋਂ ਨਿੱਧਰ ਜਿਹੜੇ ਆਸੀ ਬੱਚਾ ਦਾ ਵਜੀਫਾ ਜਾਲੀ ਸਰਟੀਫਿਕੇਟ ਮਜ਼ਦੂਰ ਦੀ ਦਿਹਾੜੀ ਹੋਵੇ ਕੱਚੇ ਸਫਾਈ ਤੇ ਪੱਕਾ ਕਰਨਾ ਹੋਵੇ ਠੇਕੇਦਾਰੀ ਸਿਸਟਮ ਦਾ ਅੰਤ ਹੋਵੇ ਪੂਰੇ ਸੁਧਾਰ ਦੀ ਗੱਲ ਕਰਦੇ ਆ ਜਿਹੜਾ ਠਾਣੇ ਕਚੈਰੀਆਂ ਚ ਹਰ ਰੋਜ਼ ਸਾਡੇ ਤੇ ਅਤਿਆਚਾਰ ਹੁੰਦਾ ਉਹ ਮਸਲੇ ਸੁਲਝਾਂਦੇ ਸ਼ੁਰੂ ਹੋਣੇ ਆ ਔਰ ਉਹੀ ਜਾਗਰਤੀ ਜਿਹੜੀ ਆ ਕਰਨੀ ਜ਼ਰੂਰੀ ਆ ਦਿਲੋਂ ਧੰਨਵਾਦ ਕਰਾਂਗਾ ਯੂਵਾ ਸ਼ਕਤੀ ਮੋਰਚਾ ਦਾ ਜਿਹਨੇ ਸ਼ੋਰਟ ਨੋਟਿਸ ਦੇ ਉੱਤੇ ਸਾਰਾ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਔਰ ਅੱਜ ਅੰਮ੍ਰਿਤਸਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਉਹਦੇ ਬਾਅਦ ਸੰਵਿਧਾਨ ਦਾ ਪ੍ਰਸਾਰ ਲਈ ਇੱਕ ਪ੍ਰੋਗਰਾਮ ਕੀਤਾ ਗਿਆ ਉਹਦੇ ਟੀਮ ਦਾ ਦਿলো ਧੰਨਵਾਦ ਹੈ ਔਰ ਕੋਸ਼ਿਸ਼ ਕਰਦੇ ਰਹਾਂ ਕਿ ਜਦੋਂ ਜਦੋਂ ਮੌਕਾ ਮਿਲੇਗਾ ਸੰਘਰਸ਼ ਆਪਣੀ ਜਗ੍ਹਾ ਦਾ ਜਾਗਰਤੀ ਅਭਿਆਨ ਆਪਣੀ ਜਗ੍ਹਾ ਦਾ ਉਹ ਜਾਗਰਤੀ ਅਭਿਆਨ ਲਈ ਛੋਟੇ ਛੋਟੇ ਪ੍ਰੋਗਰਾਮ ਹੋਣੇ ਜਿਹੜੇ ਆ ਉਹ ਬੜੇ ਜ਼ਰੂਰੀ ਹੈਗੇ ਆ ਅੱਜ ਮਹਾਨ ਦਿਵਸ ਦੇ ਉੱਤੇ ਸਭ ਨੂੰ ਫਿਰ ਮੁਬਾਰਕਾਂ ਨੇ ਪਰ ਬੱਚਨ ਸੰਵਿਧਾਨ ਬਾਰੇ ਲੋਕ ਜਾਗਰੂਕ ਜ਼ਰੂਰ ਕਰੋ ਸੰਵਿਧਾਨ ਤੋਂ ਹੀ ਤੁਹਾਨੂੰ ਹੱਕ ਮਿਲਨੇ ਆ ਔਰ ਜੇ ਮਨੁੱਖੀ ਅਧਿਕਾਰ ਇਸ ਮੁਲਕ 'ਚ ਹਾਪੀ ਜੁਆਏ ਕਰਦੇ ਆ ਤੋ ਵੀ ਵੀਰੇ ਰਾਈਟਰ ਕੋਡ ਆਫ ਰਾਈਟਸ ਦਾ ਬਸਾਦੇ ਬਣਾ ਇਸ ਸੰਦ ਜਿਲ੍ਹਾ ਦੇ ਇਕਰਾਂਿਆਂ ਤੋਂ ਧੰਨਵਾਦ ਔਰ ਨਾਲ ਇਹ ਵੀ ਕਵਾਂਗੇ ਕਿ 6 ਦਸੰਬਰ ਨੂੰ ਆਉਣ ਵਾਲੇ ਯੁਵਾ ਸ਼ਕਤੀ ਮੋਰਚਾ ਵੱਲੋਂ 100 ਟੀਮ ਵੱਲੋਂ ਇੱਥੇ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਪ੍ਰੋਗਰਾਮ ਦੀ ਰੂਪਰੇਖਾ ਜਲਦ ਦੱਸੀ ਜਾਏਗੀ ਪਰ 6 ਦਸੰਬਰ ਬਾਬਾ ਸਾਹਿਬ ਜੀ ਦਾ ਪ੍ਰਲੋਣ ਦਿਵਸ ਹੈ ਔਰ ਸਾਡੇ ਲਈ ਸਭ ਤੋਂ ਮਹਾਨ ਦਿਨਾਂ 'ਚ ਇੱਕ ਦਿਨ ਸਾਡੇ ਰਾਇਬਰ ਦਾ ਪ੍ਰਿਨਿਰਵਾਣ ਦਿਵਸ ਹੈ ਉਹਦੀ ਡਿਟੇਲ ਵੀ ਜਲਦ ਸਾਂਝੀ ਕਰਾਂਗੇ ਜਯ ਵਾਲਮੀਕੀ ਜੀ ਜੈ ਜੈ ਜੀ ਸਰ ਆਪਣਾ ਨਾਮ ਦੱਸ ਕੇ ਅੱਜ ਇੱਥੇ ਬਾਬਾ ਸਾਹਿਬ ਨੂੰ ਨਮਨ ਕਰਨ ਪਹੁੰਚੇ ਜਯ ਵਾਲਮੀਕੀ ਜੀ ਸਾਰਿਆਂ ਨੂੰ ਜੈ ਭੀਮ ਜੈ ਭੱਤ ਜੀ ਅੱਜ ਯੁਵਾ ਸ਼ਕਤੀ ਮੋਰਚਾ ਦੇ ਨਾਲ ਉਹਨਾਂ ਦੇ ਕੰਮ ਨੂੰ ਵੇਖਦੇ ਹੋਏ ਸਾਰੀਆਂ ਟੀਮਾਂ ਦਾ ਨਾਲ ਬਹੁਤ ਵਧੀਆ ਸਾਡੇ ਨਾਲ 8-10 ਮੁੰਡੇ ਹੋਰ ਜੁੜੇ ਆ ਜੀ 2-4 ਮੱਲਿਆਂ ਦੇ ਉਤੋਂ ਕਿਉਂਕਿ ਯੁਵਾ ਸ਼ਕਤੀ ਮੋਰਚਾ ਜਿਹੜਾ ਵਾ ਸਾਰਿਆਂ ਦੇ ਹੱਕ ਚ ਖਲੋ ਰਿਹਾ ਵਾ ਤੇ ਬਾਬਾ ਸਾਹਿਬ ਦੀ ਸੋਚ ਤੇ ਹੀ ਚੱਲ ਰਹੀ ਆ ਤੇ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਦੱਸਣਾ ਵੀ ਚਾਹੀਦਾ ਵਾ ਸੰਵਿਧਾਨ ਬਾਰੇ ਜੇ ਆਪ ਦੱਸਾਂਗੇ ਫਿਰ ਸਾਡੇ ਹੱਕ ਵੀ ਮਿਲਣਗੇ ਕਿਉਂਕਿ ਹੋਰ ਸਭ ਆਪਣੇ ਇਤਿਹਾਸ ਦਾ ਸਾਡਾ ਇਤਿਹਾਸ ਅਸਲ ਦੇ ਵਿੱਚ 바ਵਾ ਸਾਹਮਣੇ ਸੰਵਿਧਾਨ ਹੀ ਦਿੱਤਾ ਵਾ ਤੇ ਸੰਵਿਧਾਨ ਹੀ ਸਾਨੂੰ ਚਾਹੀਦਾ ਵਾ ਜੈ ਭੀਮ ਜੈ ਭੱਤਕ ਜੀ ਨਾਮ ਦੱਸ ਕੇ ਕੀ ਕਹਣ ਜਾਂਦੇ ਜੈ ਬਾਨ ਕੀ ਜੈ ਭੀਮ ਜੈ ਸੰਵਿਧਾਨ ਮੇਰਾ ਨਾਮ ਟੋਨੀ ਗਿਲ ਭਗਵਾਨਵਾਲਨ ਕੀ ਸਰਵ ਸੁਸਾਇਟੀ ਤੇ ਅੱਜ ਮੁੱਖ ਤੌਰ ਤੇ ਜਿਹੜਾ 바ਵਾ ਸਾਹਿਬ ਦੀ ਪ੍ਰਤਿਮਾ ਦੇ ਸਾਰੇ ਆਏ ਵੱਡੇ ਸਮਾਜ ਦੇ ਜੀ ਆਗੂ ਨਿਤਿਸ਼ ਭੀਮ ਜੀ ਵਿਸ਼ੇਸ਼ ਤੌਰ ਤੇ ਆਏ ਛੁੱਟੀ ਲੈ ਕੇ ਹਸਪੀਟਲ ਐਡਮਿਟ ਸੀ ਤੇ ਸਾਰੇ ਸਮਾਜ ਨੂੰ ਐਸੇ ਹੀ ਸੰਦੇਸ਼ ਦੇਣੇ ਕਿ 바ਵਾ ਸਾਹਿਬ ਦੀ ਸੋਚ ਤੇ ਤਾਰਾ ਦੇਵਾਂਗੇ ਠੋਕ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਦੇਖਿਆ ਹੈ ਕਿ ਨੂੰ ਯੂਵਿਸ਼ ਨਿਵਾਸ਼ਕਤੀ ਮੋਰਚਾ ਜਿਹੜੀ ਆਪਾਂ ਬਣਾਈ ਆ ਉੱਚ ਲਗਾਤਾਰ ਹੀ ਸਾਨੂੰ ਫੋਨ ਵੀ ਆ ਰਹੇ ਆ ਤੇ ਸਾਨੂੰ ਕੰਮ ਵੀ ਦੇ ਕੇ ਕਹਿੰਦੇ ਆ ਕਿ ਸਾਨੂੰ ਵੀ ਜੋੜੋ ਅੱਜ ਸਾਰੇ ਸਮਾਜ ਨੇ ਸੁਖਬਾਲ ਮਿਕਨ ਜੀ ਨੇ ਨਿਤਿਸ਼ਪੀਂ ਜੀ ਨੇ ਸ਼ਬੀਰ ਦੇਵਿੰਨ ਕੇਸ ਨੋਤਰਾ ਜੀ ਨੇ ਰਾਗਪੱਟੀ ਜੀ ਨੇ ਸਾਰਿਆਂ ਨੇ ਨਾ ਇਹ 10 15 ਯੁਵਾ ਜੋੜੇ ਆ ਇਦਾਂ ਹੀ ਸਾਡਾ ਸੰਘਰਸ਼ ਚੱਲਦਾ ਰਹੇਗਾ ਤੇ ਬੰਦੇ ਜੋੜਦੇ ਰਹਿਣਗੇ ਜੈ ਬਾਲ ਕੀ ਜੈ ਭਿੰਦਾਸਾਹ